ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਵੀਰ ਜੀ, ਔਰ ਜਿੰਨੇ ਵੀ ਸਾਡੇ ਫੇਸਬੁੱਕ ਵਾਲੇ ਵੀਰ ਆ ਔਰ ਜਿੰਨੇ ਵੀ ਯੂਟਿਊਬਰ ਜਾਂ YouTube ਤੇ ਵੇਖਦੇ ਸਾਡੀਆਂ ਵੀਡੀਓ ਐਂਡ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਅੱਜ ਅਸੀਂ ਦੱਸਣ ਜਾ ਰਹੇ ਹਾਂ ਕਿ ਪਿੰਡ Sur Singh ਵਿਖੇ ਟਰੈਕਟਰ ਟੋਚਨ ਮੁਕਾਬਲਾ ਕਰਾਉਣ ਜਾ ਰਹੇ ਆ ਸਾਡੇ ਪ੍ਰਬੰਧਕ ਵੀਰ ਸਾਰੇ ਹੀ, ਤੇ ਬਹੁਤ ਤਗੜਾ ਟੋਚਨ ਮੁਕਾਬਲਾ ਹੋ ਰਿਹਾ ਅੱਜ। ਤੇ ਸ੍ਰੀ ਚਮਕੌਰ ਸਾਹਿਬ ਵਾਲੇ ਵੀ ਵੀਰ ਹੁਣੀ ਆਏ ਆ। ਇਹ ਸਪੈਸ਼ਲ ਟਰੈਕਟਰ ਜਿਹੜਾ ਹੈ ਇਹ ਟੋਚਨਾਂ ਵਾਸਤੇ ਹੀ ਤਿਆਰ ਕੀਤਾ ਹੈ। ਤੇ ਅੱਜ ਵੀਰ ਹੁਣਾਂ ਨਾਲ ਵੀ ਗੱਲਬਾਤ ਕਰਦੇ ਹਾਂ ਗਾੜੀ। ਇੱਧਰ ਆ ਜਾ ਵੀਰੇ, ਆਹ ਟਰੈਕਟਰ ਲੈ ਕੇ ਆਏ ਤੁਸੀਂ? ਸੋ ਆਹ ਟਰੈਕਟਰ ਵੀਰ ਹੁਣੀ ਲੈ ਕੇ ਆਏ ਆ ਤੇ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਆਪਾਂ। ਇਹ ਵੀਰੇ ਕਿੰਨਵਾਂ ਟੋਚਨ ਮੁਕਾਬਲਾ ਇਹਦੇ ਨਾਲ ਕਰਾ ਰਹੇ ਤੁਸੀਂ?
ਅੱਠਵਾਂ ਜੀ।
ਅੱਠਵਾਂ ਜੀ।
ਟਰਾਲੀ ਖਿੱਚ ਅੱਠਵਾਂ ਜੀ।
ਟਰਾਲੀ ਖਿੱਚ ਅੱਠਵਾਂ। ਇਹਨੇ ਟਰਾਲੀ ਖਿੱਚਣੀ ਹੈ ਹਨਾ, ਕਿ ਮਤਲਬ ਉਹਦੇ ਥਾਣੀ ਖਾਲੀ ਹੈ ਨਾ, ਕਿ ਮਿੱਟੀ ਦੀ ਭਰ ਕੇ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹਿਗੁਰੂ ਵਾਹਿਗੁਰੂ। ਸੋ 911 ਸ੍ਰੀ ਚਮਕੌਰ ਸਾਹਿਬ ਵਾਲੇ ਵੀਰ ਹੋਣੀ ਆਏ ਆ। ਉਧਰ ਵੀ ਤੁਹਾਨੂੰ ਇਧਰ ਪੂਰੀ ਟਰੈਕਟਰ ਦੀ ਇੱਕ ਰਿਪੇਅਰਿੰਗ ਵਗੈਰਾ ਸਾਰਾ ਕੁਝ ਦੇਖ ਰਿਹਾ, ਚੈੱਕ ਕਰਨ ਦੇ ਵੀਰ ਹੋਣੀ। ਸੋ ਇਹਨਾਂ ਦਾ ਸੈਟਅਪ ਦੇਖੋ ਕਿੱਡਾ ਵਧੀਆ, ਮੰਜਾ ਨਾਲ ਇਹਨਾਂ ਲਾਇਆ ਹੋਇਆ, ਕਿੰਨਾ ਸੋਹਣਾ ਸੈਟਅਪ। ਇੱਥੇ ਰੈਸਟ ਵੀ ਬੰਦਾ ਕਰ ਸਕਦਾ ਆ। ਤੇ ਸੋ ਬਹੁਤ ਵਧੀਆ ਸਾਰੇ ਜਾਣੇ ਆਓ ਜੀ। ਇੱਧਰ ਵੀ ਟਰੈਕਟਰ ਖੜੇ। ਇਹ ਆ ਜਿਹੜਾ ਟਰਾਲਾ ਤੁਹਾਨੂੰ ਦਿਖਾ ਰਿਹਾ, ਇਹ ਪੂਰਾ ਮਿੱਟੀ ਦਾ ਭਰ ਕੇ ਤੇ ਫਿਰ ਉਹਦੇ ਵਿੱਚ ਦੀ ਖਿੱਚਿਆ ਜਾਏਗਾ। ਸੋ ਬਾਕੀ ਇੱਧਰ ਵੀ ਸਾਰੇ ਇਦਾਂ ਹੀ ਟਰਾਲੇ ਲੱਗੇ ਆ, ਇਹ ਵੀ ਸਾਰੇ ਮਤਲਬ ਮਿੱਟੀ ਦੇ ਭਰ ਕੇ।
ਆ ਉਹਦੇ ਮੁਕਾਬਲੇ ਤੇ ਟੱਕਰ ਪੈਣੀ ਉਸੇ ਦੇ।
ਨੇਰੀ ਕਰਦੇ ਸਾਲਿਆ।
ਟਾਈਮ ਲੰਘ ਗਿਆ ਨਾ ਉਹ।
ਉਹ ਬਲੌਗ ਦਾ ਬਣਾਉਂਦੇ ਆ।
ਉਹ ਘੁਮਾ ਦੇ ਪਰਨਾ ਏ।
ਅਸੀਂ ਵੀ ਕਹਿੰਦੇ ਉਹਨਾਂ ਲਈ ਕੁਝ ਕਰਕੇ ਵਿਖਾਵਾਂਗੇ। ਤੇ ਉਹਨਾਂ ਨੇ ਮਾਣ ਕੀਤਾ ਤੇ ਅਸੀਂ ਵੀ ਉਹਨਾਂ ਦੇ ਬੋਲਾਂ ਤੇ ਖੁਦ।
ਯਾਰੇ।
ਆਵਾਜ਼ ਖੋਲ ਬਹੁਤ ਲੱਗ ਜਾਂਦਾ, ਇਸ ਕਰਕੇ ਆਵਾਜ਼ ਖੋਲ ਕੇ ਬੜੀ ਪਿਆਰੀ ਸਾਊਂਡ ਆ। ਧੰਨਵਾਦ ਆ। ਹੁਣ ਜ਼ੋਰ ਸਾਨੂੰ ਵੀ ਲਾਉਣਾ ਪੈਣਾ, ਜ਼ੋਰ ਟਰੈਕਟਰਾਂ ਦਾ ਵੀ ਲੱਗੂਗਾ। ਇਸ ਕਰਕੇ ਲੋਕਾਂ ਨੂੰ ਨਜ਼ਾਰਾ ਦੇ ਕੇ ਜਾਣਾ ਹੈ। ਆਹ ਲੋਕਾਂ ਨੂੰ ਸਵਾਦ ਆ। ਇੱਕ, ਦੋ, ਤਿੰਨ, ਸਟਾਰਟ। ਆਓ ਚੱਲਿਆ ਕਹਿੰਦੇ 911 ਸ੍ਰੀ ਚਮਕੌਰ ਸਾਹਿਬ ਦੇ ਬੈਨਰ ਹੇਠ ਦੌੜਦਾ ਮੇਰੇ ਵੀਰੋ। ਸਰਪੰਚ ਜੀ, ਆਹ ਮੈਚ ਦੇਖਣ ਵਾਲਾ ਹੋਵੇਗਾ, ਆਹ ਮੈਚ ਦੇਖਣ ਵਾਲਾ ਹੋਵੇਗਾ। ਆਹ ਸਾਹ ਰੋਕ ਕੇ ਵੇਖਣ ਵਾਲਾ ਮੈਚ ਆ ਮੇਰੇ ਵੀਰੋ।
ਤੇਰੀ ਭੈਣ ਦੀ। ਹਾਏ ਰੱਬਾ। ਆਏ ਹਾਏ, ਨਹੀਂ ਓਏ। ਇੰਨੇ ਬੰਦੇ ਕਰਾ ਦੇ। ਪਾਪਾ ਕੀ ਪਾਇਆ ਏ? ਓ ਬੱਲੇ! ਓ ਕਹਿੰਦੇ ਓਏ। ਬਹਿ ਜਾ, ਬਹਿ ਜਾ, ਬਹਿ ਜਾ।
ਇਹ ਮੁੰਡਾ ਕਹਿੰਦੇ ਚਮਕੌਰ ਵਾਲਾ ਸੋਨਾਲੀਕਾ ਟਰੈਕਟਰ 911 ਦੇ ਬੈਨਰ ਹੇਠ ਦੌੜਦਾ ਮੇਰੇ ਵੀਰੋ। ਆਹ ਦੇਖੋ, ਅਜੇ ਤੇ ਪਹਿਲਾ, ਪਹਿਲਾ, ਪਹਿਲਾ। ਉਹ ਬਿੱਲਿਆ ਨੱਪਦਾ ਕਿੱਲੀ, ਉਹ ਨੱਪਦਾ ਘਲੀ ਦੇਖਣ ਵਾਲੀ ਤਾੜੀ ਮਾਰੋ ਸਾਰੇ ਜਾਣੇ।
ਆਇਆ ਮਿੱਤਰਾ, ਤੇਰਾ ਫੋਨ।
ਆਏ ਸਦਕੇ ਓਏ। ਅੱਗੇ ਜੋ ਪਹਿਲਾਂ ਨਹੀਂ ਮੈਚ ਹੋਇਆ, ਉਦੋਂ ਉਤਰੇ ਹੱਕ ਨਿਕਲ ਗਈ, ਉਤਰੇ ਹਾ ਆ। ਸੋਨਾਲੀਕਾ।
ਨਹੀਂ, ਸੋਨਾਲੀਕਾ ਨਹੀਂ।
ਮੇਰੇ ਵੀਰ ਬੱਦਲ ਲਾ ਕੇ ਮੇਲ ਬਣ ਜਾਂਦਾ ਇੱਥੇ ਆ ਕੇ ਵੀ। ਆਓ ਵੇਖੋ ਸਾਹਮਣੇ, ਇਹ ਕਹਿੰਦੇ ਮੈਦਾਨ ਦੇ ਵਿੱਚ ਲੱਗਿਆ ਹੋਇਆ ਜ਼ੋਰ, ਜ਼ੋਰ ਲੱਗਿਆ ਹੋਇਆ। ਆਓ ਵੇਖੋ
ਲੈ ਬਣਾ ਜਾ ਸਾਨੂੰ।
ਦੂਜੇ ਨੰਬਰ ਵਾਲੇ ਕਿਆ ਲੈ ਪਵੇ।
ਇਹ ਸਾਲਾ ਹਿੱਲੀ ਜਾਂਦਾ ਟਰੈਕਟਰ। ਓਏ
ਟਰੈਕਟਰ ਭੱਜਣਾ ਤੇ ਹਿੱਲਣਾ ਹੀ ਆ।
ਤੇਰੀ ਭੈਣ ਮਰੇ। ਆਓ ਉਹ ਉੱਧਰ ਵੇ ਬੰਨ ਕੀ ਦਿਆ।
ਹੈਂ? ਗਿਰੀ ਦੇ ਤਾਂ ਭੱਜਾਉਣਾ ਨੇ।
ਹੁਣ ਭੱਜਣ ਲੱਗ ਪੈਣਾ ਈ।
ਉੱਥੇ ਹੁੰਦਾ ਉਹ ਉਹਨਾਂ ਦਾ।
ਆਪਦਾ ਕੰਮ ਕੱਟਾ।
ਇਹਨੇ ਜਿੱਤ ਜਾਣਾ, ਚੁੱਪ ਚੁੱਪ ਗਾਲਾਂ ਪੈਣੀ ਆਪਾਂ ਨੂੰ।
ਇਹਨੇ ਜਿੱਤ ਜਾਣਾ ਹੀ ਕੀ। ਆਏ ਲਿਆ ਲੂ
ਲਿਆ ਲੈ ਪਰੇ ਆ, ਪਰੇ ਆ, ਮੈਨੂੰ ਵੀਡੀਓ ਬਣਾ।
ਆਏ
ਦੂਜੇ ਦਾ ਸ਼ਾਇਦ ਤੋੜਦੇ, ਪਹਿਲੇ ਦਾ।
ਆਏ ਪਹਿਲੇ ਦਾ ਆਏ, ਪਹਿਲੇ ਦਾ। ਟੁੱਟ ਗਿਆ ਈ, ਟੁੱਟ ਗਿਆ ਈ, ਟੁੱਟ ਗਿਆ ਈ।
ਨਹੀਂ, ਨਹੀਂ, ਨਹੀਂ,
ਨਹੀਂ,
ਨਹੀਂ ਰੀਸਾ, ਨਹੀਂ ਰੀਸਾ।
ਆ ਤੇਰਾ ਏ ਤੇਰੀ ਭੈਣ ਮਰੇ ਤੇਰੀ।
ਟਰਬੋ ਤੋੜਨ ਵਾਲੇ ਜਿਹੜੇ ਫਤਿਹ ਵਾਲੇ ਵਾਲੇ ਨੇ
ਏ ਆਏ ਆਏ ਆਏ, ਨਹੀਂ ਟੁੱਟਣਾ।
ਆਪਦਾ ਹਰਿਆਣੇ ਵਾਲੇ ਦਾ।
ਤੇ ਨਵੀਂ ਯੂਕੇ 150 ਪਾਉਂਡ ਕਿਰਤਪਾਲ
ਨਹੀਂ, ਹਰਿਆਣੇ ਵਾਲੇ ਦਾ।
5100 ਰੁਪਏ।
ਤੇਰੀ ਭੈਣ ਮਰੇ ਤੇਰੀ ਓਏ।
2100 ਰੁਪਏ।
ਪੰਜਾਂ ਦੇ ਆ ਗਿਆ ਤੂੰ। ਤੇਰੀ ਭੈਣ ਮਰੇ ਤੇਰੀ ਓਏ।
ਅਲਵੱਟਾ ਕੈਫੇ 41। ਪਹਿਲਾਂ ਵੀ ਦੱਸਿਆ, ਜਿਹੜਾ ਤਾਜ਼ਾ ਨੰਬਰ ਤੀਜਾ ਨੰਬਰ ਬਣਿਆ ਹੋਇਆ ਆ, ਜਿਹੜੀ 17 ਜਨਵਰੀ ਲਾ ਕੇ ਗਈ ਆ ਚੰਡੀਗੜ੍ਹ ਦੇ ਲਾਗੇ ਮੋਹਾਲੀ ਤੋਂ।
ਉਹੀ ਉਹ ਮੁੰਡਾ।
ਕਹਿੰਦੇ ਤਨਖਾਹ ਹੀ ਉਹਨਾਂ ਦੇ ਵਿੱਚ।
ਉਹ ਵੇਖ, ਉਹੀ।
ਇਹਨੂੰ ਕੋਰਾ ਚਲਾਈ ਆਉਂਦਾ, ਇਹਨੂੰ ਸੋਹਣੀ ਪਿੰਡਾ ਲਈ ਆਉਂਦਾ, ਜੱਗੇ ਪਿੰਡਾ ਇਹਨੂੰ ਜਹਾਜ਼ ਲਈ ਆਉਂਦਾ। ਆਓ ਵੇਖੋ ਸਾਹਮਣੇ, ਐਨ ਕਹਿੰਦੇ ਆਵਲਾ ਮੇਰੇ ਐਕਸਪ੍ਰੈਸ ਬਣਾਈ ਆਉਂਦਾ। ਆਹ ਮੁੰਡਾ ਕਹਿੰਦੇ ਸ਼ਤਾਬਦੀ ਐਕਸਪ੍ਰੈਸ ਬਣਾਈ ਆਉਂਦਾ। ਇੱਕ ਦਲਾਉਣ ਵਾਲਾ ਬਿੱਲਾ ਡੰਡਿਆ, ਖਿੱਚ ਖਿੱਚੋ ਨੌਜਵਾਨਾਂ, ਆਹ ਕੀਲੀ ਨੱਪਣੀ ਪੈਣੀ ਆ ਮੁੰਡਿਆ,
ਪਹਿਲੇ ਪਹਿਲੇ ਦੋ ਚਕਾਲਿਆ ਜੇ ਆੜੇ ਹੁਣ ਜਿਹੜਾ ਚੱਲਣ ਦਾ ਜਿਹੜਾ ਉੱਥੋਂ ਲਾਇਆ ਏ ਉਹ ਹੀ
ਆ
ਕੀਲੀ ਨੱਪਣੀ ਪੈਣੀ
ਹੁੰਦਾ।
ਵੇ ਬੀੜੀ ਜਗ੍ਹਾ ਲੱਗਦਾ ਹੀ
ਆ। ਉਹ ਕਹਿੰਦੇ ਸਲਾਂਸਰ ਤੋਂ ਧੂੰਆਂ ਬਿਲਕੁਲ ਜਿਵੇਂ ਕਹਿੰਦੇ ਰੇਲ
ਇੱਧਰੋਂ ਐ ਕਟਾਇਆ ਮਿੱਟੀ ਚੁੱਕ ਜਿਹਨੂੰ ਤੂੰ ਬੜਾ ਮੰਨਦਾ ਟਰੈਕਟਰ ਨੂੰ।
ਆ
ਗੱਡੀ ਦੇ ਇੰਜਣ ਚੋਂ ਨਿਕਲਦਾ ਹੁੰਦਾ, ਉਹੀਓ ਗੱਲ ਬਣੀ ਪਈ ਆ, ਉਹੀਓ ਗੱਲ ਬਣੀ ਪਈ ਆ ਰਾਣਾ ਭਾਜੀ। ਇਹ ਆ ਮੇਲਾ, ਇਹ ਆ ਮੇਲਾ ਕੈਪਟਨ ਸੁਰ ਸਿੰਘ ਦਾ ਮੇਰੇ ਵੀਰੋ, ਇਹ ਆ ਕੈਪਟਨ ਸੁਰ ਸਿੰਘ ਦਾ ਮੇਲਾ।
ਖਿੱਚ ਲਾ, ਖਿੱਚ ਲਾ, ਖਿੱਚ ਲਾ, ਖਿੱਚ ਲਾ।
ਗੱਲਾਂ ਵੱਡੀਆਂ ਹੋਈਆਂ ਹੋਈਆਂ ਨੇ। ਦੂਜੇ ਬੰਨੇ ਵੇਖਿਓ, ਖਿੱਚ ਲਾ ਡੰਡਿਆ, ਖਿੱਚ ਲਾ ਡੰਡਿਆ।
ਆ
ਆ ਤੇਰਾ ਹੀ।
ਸੰਧੂ ਸਾਹਿਬ,
ਓਏ ਓਏ
ਬਲਰਾਜ ਢਿੱਲੋਂ, ਸੰਦੀਪ ਕਾਲੀਆ, ਰੂਪ ਕਾਲੀਆ, ਸਮਰਾ ਸਾਹਿਬ ਤੇ ਸੰਧੂ ਸਾਹਿਬ, ਅਮਨ ਗਿੱਲ, ਇਹ ਵੀਰ ਐਲਾਨ ਕਰਦੇ ਆ ਕਿ ਜੇ ਜੇਸੀਬੀ ਵਾਲਿਆਂ ਦਾ ਟਰੈਕਟਰ ਨੰਬਰ ਦੇ ਵਿੱਚ ਆਉਂਦਾ 8
ਇਹਨੇ ਆਪ ਦੇ ਰਿਕਾਰਡ ਆਪੇ ਤੋੜ ਲੈਣੇ। ਆਈ
ਨਹੀਂ ਜੱਟਾ
11,000
ਉਹਦਾ ਇੰਜਣ ਜਾ
ਵੀ ਇਸੇ ਗੱਲੋਂ ਜਿਹੜਾ ਉਹ ਖਾਮੋਸ਼ੀ ਦੇ ਵਿੱਚ ਜਿਹੜਾ ਉਹ ਆਪਣਾ ਸਿਰ ਹਿਲਾ ਰਹੇ ਨੇ ਵੀ ਇਹ ਟਰੈਕਟਰ ਨੇ ਦੂਜੇ ਗੇੜੇ ਦੇ ਵਿੱਚ ਜਿੱਦਾਂ ਦੀ ਗੱਡੀ ਫੜਨੀ ਸੀ, ਉਹ ਕਿਤੇ ਨਾ ਕਿਤੇ ਫੜ ਨਹੀਂ ਸਕਿਆ ਮੇਰੇ ਵੀਰੋ, ਉਹ ਕਿਤੇ ਨਾ ਕਿਤੇ ਫੜ ਨਹੀਂ ਸਕਿਆ।
ਉਹ ਤੇਰੇ ਭਲੀ ਹੋਵੇ
ਪਰ ਅਗਲਾ ਟਰੈਕਟਰ ਜੱਗੇ ਕਿਹੜਾ, ਉਹਨੂੰ ਵੀ ਆਪਾਂ ਸੱਦ ਲਈਏ, ਕਿਉਂਕਿ ਇਹਦਾ ਗੇੜਾ ਤਾਂ ਨੇੜੇ ਲੱਗ ਗਿਆ। ਅਗਲਾ ਟਰੈਕਟਰ ਆਓ ਜੀ ਵੀਰ ਜੀ, ਅਗਲਾ ਟਰੈਕਟਰ ਕਿਹੜਾ ਜੀ, ਦੱਸਿਓ ਸਾਨੂੰ।
ਭਾਲਿਆ ਨਹੀਂ ਗਿਆ ਤੂੰ।
ਸੋਨਾਲੀਕਾ DI 60, ਪਿੰਡ ਸੁਰ ਸਿੰਘ, ਜੇਸੀਬੀ ਵਾਲੇ।
ਹਾਂ ਤੇਰੀ ਮਾਂ ਧੱਕ ਬੜੀ ਮਾਂ ਦੀ ਟਰਾਲੀ। ਓਏ ਸੋਨਾਲੀਕਾ ਜੇਸੀਬੀ ਵਾਲੇ ਕਹਤਾ ਈ।
ਉਹ ਵੀ ਆ ਜਾਓ ਜੀ, ਸੋਨਾਲੀਕਾ DI 60 JCB ਵਾਲੇ। ਤੋਂ ਬਾਅਦ ਹਮਿਆਲਾ ਜੈਸਪੁਰ 60 ਸੋਨਾਲੀਕਾ।
ਨਹੀਂ ਉਹਦੇ ਨਾਲ ਦੀ ਤਕਨੀਕੀ ਕਿਸੇ ਕੋਲ ਨਹੀਂ ਹੈਗੀ। ਸੰਭਲਿਆ ਨਹੀਂ ਗਿਆ ਤੇ ਹਰ ਇੱਕ ਨੂੰ ਇਹੋ ਹੀ ਆ ਵੀ ਦਵਾ ਦਾ ਮੇਰਾ ਟਰੈਕਟਰ ਪਹੁੰਚ ਜੇ। ਉਹ ਕੁੜੀ ਨੇ ਵੱਖਰਾ ਹੀ ਕੰਮ ਬਹੁਤ ਆਈ
ਉਹ ਟਰੈਕਟਰ ਵੀਰਾ ਜੀ ਉੱਥੇ ਰੁਕ ਗਿਆ।
ਕੀਤਾ। ਅਗਲੇ ਵੀਰ ਵੇਲੇ ਟਾਈਮ ਤੇ ਇਹੋ ਨਹੀਂ ਕੰਮ ਕਰਦਾ ਰਹਿੰਦਾ ਕੀਤਾ, ਜਿੱਦਾਂ ਨਾ ਪ੍ਰੋਗਰਾਮ ਹੋਵੇ ਟ੍ਰੇਨਿੰਗ ਲੈਂਦਾ ਰਹਿੰਦਾ ਹੋਵੇ।
ਭੇਜੀਏ ਅੱਗੇ ਸੀਗਾ ਆ ਯੈਂਕਰ ਨੂੰ ਭੇਜੀਏ, ਪੀਲੇ ਰੰਗ ਦੀ ਜੇਸੀਬੀ ਨੂੰ ਭੇਜੀਏ ਭਾਜੀ। ਦੱਸੋ ਦੱਸੋ ਜੀ। ਹੁਣ ਤਾਂ ਵੀਰੇ 4-5 ਮੈਚ ਹੀ ਰਹਿ ਗਏ, ਬਸ ਆਹ ਥੋੜੀ ਜਿਹੀ ਖਰਾਬੀ ਕੰਮ ਖਰਾਬ ਕਰ ਦਿੰਦੀ ਹੈ। ਪਲੀਜ਼ ਮੇਰੀ ਬੇਨਤੀ ਹੈ ਮੁੰਡਾ ਜੀ।
ਵੀਡੀਓ ਨਾ ਬਣਾਈ ਗਈ।
ਸਾਹਮਣੇ ਕਹਿੰਦੇ ਸਰਪੰਚ ਸਾਹਿਬ ਉਹ ਵੀ ਪੁੱਜੇ ਹੋਏ ਆ।
ਬਾਜ ਪੱਧਰੀ ਅਮਰੀਕ ਸੇਖੋਂ ਹਾਈ ਐਂਡ ਵਾਲੇ 200 ਰੁਪਏ ਦੇ ਵੱਡੇ ਮਾਣ ਕਰ ਗਏ, ਧੰਨਵਾਦ ਕਰਦੇ ਆ। ਜੀ ਆਇਆਂ ਨੂੰ ਆਖਦੇ ਜੀ।
ਆਏ ਹਾਏ ਹਾਏ, 2 ਮਿੰਟ, 2 ਮਿੰਟ, 2 ਮਿੰਟ, 2 ਮਿੰਟ, ਏ 2 ਮਿੰਟ, 2 ਮਿੰਟ, 2 ਮਿੰਟ, 2 ਮਿੰਟ, 2 ਮਿੰਟ ਤੇ।